ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ।
ਐਸਾ ਸਾਰਾ ਚੀਜ਼ਾਂ ਲੈ ਲਿਆ ਕਰੋ, ਤੁਹਾਡੇ ਕੋਲ ਸਾਰੇ ਹੋ ਜਾਇਆ ਕਰਨਗੇ।
ਤੇ ਚਲੋ ਜੀ, ਆਪਾਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ ਆਪਾਂ ਡੇਲੀ ਜਿਹੜੇ ਪਾਇਆ ਕਰਾਂਗੇ ਆਪਣੀ ਵੀਡੀਓ। ਤੇ ਇਹ ਮੇਰੇ ਹਸਬੈਂਡ ਸੀ ਜਿਹੜੇ ਆ ਗਏ ਸੀ ਆਪਣੇ ਪਿਛਲੇ ਨਵੰਬਰ ਮੰਥ ਦੇ ਵਿੱਚ। ਤੇ ਜਿਹੜੀਆਂ ਸਬਜ਼ੀਆਂ ਸੁਬਜ਼ੀਆਂ ਸੀ ਉਹ ਆਪਣੀਆਂ ਸੀਗੀਆਂ ਲਾਉਣ ਵਾਲੀਆਂ ਸੀ ਤਾਂ ਥੋੜ੍ਹੀਆਂ ਪਛੇਤੀਆਂ, ਪਰ ਇਸ ਕੇ ਵੀ ਨਹੀਂ, ਆਪਾਂ ਨੂੰ ਇੱਕ ਵਾਰੀ ਜ਼ਰੂਰ ਲਾਉਣੀਆਂ ਚਾਹੀਦੀਆਂ ਵਾ, ਵੀ ਕੋਈ ਗੱਲ ਨਹੀਂ ਜੇ ਲੇਟ ਹੋਣਗੀਆਂ ਤਾਂ ਫਿਰ ਵੀ ਕੀ ਗੱਲ ਆ, ਕੋਈ ਨਾ, ਹੈ ਨਾ। ਅਤੇ ਆਪਾਂ ਚਲੇ ਗਏ ਖੇਤ, ਸੰਡੇ ਵਾਲੇ ਦਿਨ ਛੁੱਟੀ ਸੀ ਆਪਾਂ ਨੂੰ ਸਕੂਲ ਤੋਂ। ਅਤੇ ਅਮਨ ਵੀ ਥੋੜ੍ਹਾ ਹਜੇ ਮੈਚ ਨਹੀਂ ਖੇਡਦੇ ਹੈਗੇ, ਘਰੇ ਹੀ ਹੁੰਦੇ ਆ। ਅਤੇ ਖੇਤ ਚਲੇ ਗਏ। ਅਸੀਂ ਕਿਹਾ ਵੀ ਚਲੋ, ਪਹਿਲਾਂ ਤਾਂ ਕਣਕ ਬੀਜੀ ਹੋਈ ਸੀ ਖੇਤ, ਕਿ ਬੀਜਤੀ ਸੀਗੀ ਕਣਕ, ਉਹਨਾਂ ਥਾਂ ਫਰੀ ਕਰਕੇ ਉਹਨੂੰ ਉੱਥੋਂ ਸਹੀ ਕੀਤਾ, ਕਿਆਰੀਆਂ ਪਾਈਆਂ ਉੱਥੇ। ਅਤੇ ਚਲੋ ਅਸੀਂ ਕਿਹਾ ਆਪਾਂ ਲਾ ਦਿੰਦੇ ਹਾਂ ਪਾਲਕ, ਮੇਥੇ, ਮੇਥੀ ਅਤੇ ਲਸਣ। ਅਤੇ ਇੱਥੇ ਅਸੀਂ ਇੱਕ ਦੂਜੇ ਕਹਿ ਰਹੇ ਸੀ, ਕਿਉਂਕਿ ਅਸੀਂ ਕਿਆਰੀਆਂ ਵੰਡ ਲਈਆਂ ਵੀ ਆਹ ਤੁਸੀਂ ਲਾ ਦਿਓ, ਆਹ ਅਸੀਂ ਲਾ ਦਿੰਦੇ ਹਾਂ ਅਮਨ ਨੂੰ, ਵੀ ਵੇਖਦੇ ਹਾਂ ਵੀ ਕਿਹਦਾ ਹਰਾਊ, ਕਿਉਂਕਿ ਪਛੇਤਾ ਵਾ, ਹੈ ਨਾ। ਕਿ ਤਾਂ ਬਹੁਤ ਟਾਈਮ ਪਹਿਲਾਂ ਆਪਾਂ ਨੂੰ ਮਹੀਨਾ ਕੁ ਪਹਿਲਾਂ ਜਿਵੇਂ ਮੈਨੂੰ ਲੱਗਦਾ ਵੀ ਲਾਉਣੀਆਂ ਚਾਹੀਦੀਆਂ ਸੀ। ਵੈਸੇ ਤੁਸੀਂ ਸਾਨੂੰ ਦੱਸਿਓ ਵੀ ਜਿਵੇਂ ਪਛੇਤਾ ਹੁੰਦਾ ਵੀ ਕੋਈ ਬੀ ਹੁੰਦਾ ਨਾ ਵੀ ਆਹ ਬੀ ਲਾ ਲੂ ਲਸਣ ਦਾ, ਜਾਂ ਵੈਸੇ ਦੇਖਦੇ ਹਾਂ ਹਰਾ ਹੁੰਦਾ ਜਾਂ ਨਹੀਂ ਹੁੰਦਾ। ਅਤੇ ਅਸੀਂ ਕਿਹਾ ਇੱਕ ਵਾਰੀ ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ, ਚਲੋ ਕੋਈ ਗੱਲ ਨਹੀਂ ਜੇ ਨਹੀਂ ਵੀ ਹੋਊਗਾ, ਇੱਕ ਵਾਰੀ ਲਾ ਕੇ ਦੇਖ ਲੈਂਦੇ ਹਾਂ।
ਮੈਂ ਤੁਹਾਨੂੰ ਦੱਸਿਆ ਕਿ ਉਹਦੀ
ਅਤੇ ਗੁਰਜਾਪ ਬਣਾਉਂਦੀ ਸੀ ਵੀਡੀਓ, ਗੁਰਜਾਪ ਨੇ ਇੱਕ ਥਾਂ ਕੈਮਰਾ ਤਾਂ ਟਿਕਾਇਆ ਹੀ ਨਹੀਂ, ਕਿਤੇ ਉੱਧਰ ਕਿਤੇ ਉੱਧਰ ਲੱਗੀ ਹੋਈ ਰਹੀ। ਇਹ 'ਤੇ ਚਾਰ ਕਿਆਰੀਆਂ ਬਣਾ ਲਈਆਂ ਸੀ ਅਤੇ ਅਮਨ ਲਾਉਣ ਲੱਗ ਗਏ ਸੀਗੇ ਲਸਣ, ਅਤੇ ਮੈਂ ਕਿਹਾ ਚਲੋ ਮੈਂ ਮੇਥੀ, ਪਾਲਕ ਇਹ ਬੀਜ ਦਿੰਦੀ ਹਾਂ। ਅਤੇ ਤਾਜ ਇੱਧਰ ਖੇਡਦਾ ਫਿਰਦਾ ਸੀਗਾ। ਚਾਰੇ ਜਾਣੇ ਗਏ ਸੀ। ਇਸ ਦਿਨ ਨਾ ਹਵਾ ਵੀ ਬਹੁਤ ਚੱਲਦੀ ਸੀਗੀ ਖੇਤ, ਠੰਡ ਬਹੁਤ ਸੀਗੀ। ਅਤੇ ਇਹਨਾਂ ਨੂੰ ਜਾਪ ਨੂੰ ਤਾਂ ਵੈਸੇ ਹੀ ਚਾਅ ਸੀ ਵੀ ਖੇਤ ਚੱਲੇ ਹਾਂ, ਕਾਫੀ ਟਾਈਮ ਬਾਅਦ ਆਏ ਸੀ ਅਸੀਂ।
ਉਹਦਾ ਮਾਰ
ਅਤੇ ਵੈਸੇ ਆਏ ਹੈ ਨਾ, ਖੇਤ ਕੰਮ ਕਰਨ ਦਾ ਮਜ਼ਾ ਬਹੁਤ ਆਉਂਦਾ ਵਾ, ਇਕੱਠੇ ਜਦੋਂ ਸਾਰੇ ਆਏ ਰੋਟੀ ਰੂਟੀ ਖਾਣ ਦਾ ਵੀ, ਹੈ ਨਾ। ਜਦੋਂ ਵੀ ਮਤਲਬ ਆਪਦੇ ਪੇਕੇ ਪਿੰਡ ਹੁੰਦੇ ਸੀ, ਉੱਥੇ ਅਸੀਂ ਆਪਦੇ ਡੈਡੀ ਨਾਲ ਤਾਂ ਅਸੀਂ ਬਹੁਤ ਕੰਮ ਕਰਾਇਆ ਵਾ। ਡੈਡੀ ਨਾਲ ਖੇਤ ਚਲੇ ਜਾਣਾ, ਉੱਥੇ ਦਾਲੇ ਵੱਢਣੇ ਹੈ ਨਾ ਝੋਨੇ ਦੇ, ਜਾਂ ਹੜੰਬਾ ਹੁੰਦਾ ਸੀ ਸਾਡੇ ਡੈਡੀ ਨਾਲ, ਹੜੰਬੇ 'ਤੇ ਅਸੀਂ ਬਹੁਤ ਕੰਮ ਕਰਾਇਆ ਖੇਤ ਜਦੋਂ ਆਪਦੇ ਜਾਣਾ। ਉੱਥੇ ਵੀ ਸਾਰੀਆਂ ਸਬਜ਼ੀਆਂ ਡੈਡੀ ਬੀਜਦੇ ਹੀ ਹੁੰਦੇ ਸੀਗੇ ਤਕਰੀਬਨ। ਅਤੇ ਇੱਥੇ ਬਸ ਅਮਨ ਲੱਗ ਗਏ ਸੀ ਲਸਣ ਲਾਉਣ, ਅਤੇ ਮੈਂ ਲਾਉਂਦੀ ਸੀਗੀ ਮੇਥੇ।
ਹੁਣ ਮੇਰੀ ਵਾਰੀ ਆ, ਹੁਣ ਮੇਰੀ ਵਾਰੀ ਆ।
ਤੇ ਵੈਸੇ ਹੈ ਨਾ ਊਂ ਆਪਦੇ ਖੇਤ ਨਾਲ ਦੀ ਰੀਸ ਨਹੀਂ ਹੈਗੀ। ਹੁਣ ਲੋਕ ਆ ਜਿਹੜੇ ਆਪਦੀਆਂ ਨਾ ਪੈਲੀਆਂ ਪੁਲੀਆਂ ਵੇਚੀ ਤਾਂ ਜਾਂਦੇ ਆ, ਪਰ ਵੇਚ ਕੇ ਵੀ ਆਪਾਂ ਹੈ ਨਾ ਜਿਵੇਂ ਹੁਣ ਚਲੋ ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ ਆ, ਅਤੇ ਪਰ ਆਪਦੀਆਂ ਜ਼ਮੀਨਾਂ ਭਾਵੇਂ ਤੁਹਾਡੇ ਕੋਲ ਕਿੱਲਾ ਚਾਹੇ ਅੱਧਾ ਕਿੱਲਾ ਹੈ ਨਾ, ਜ਼ਮੀਨ ਨਹੀਂ ਵੇਚਣੀ ਚਾਹੀਦੀ।
ਇੰਨਾ ਟਾਈਮ ਬਹੁਤ ਹੈ, ਪਰ ਦਈ ਚੱਲੋ ਤੇ ਐਕਸਟਰਾ ਟਾਈਮ ਵੀ ਹੋਊ ਚੱਲੂਗਾ।
ਜਿਹੜਾ ਸਕੂਨ ਆਪਦੇ ਆਪ ਨੂੰ ਆਪਾਂ ਨੂੰ ਆਪਣੇ ਖੇਤ ਦੇ ਵਿੱਚ ਜਾ ਕੇ ਆਉਂਦਾ, ਮੈਨੂੰ ਨਹੀਂ ਲੱਗਦਾ ਵੀ ਹੈ ਨਾ ਕਿਤੇ ਹੋਰ ਵੀ ਇਹ ਸਕੂਨ ਵਾਲੀ ਜਗ੍ਹਾ ਵਾ। ਅਤੇ ਵੈਸੇ ਸਾਨੂੰ ਬਹੁਤ ਵਧੀਆ ਲੱਗਿਆ, ਅਸੀਂ ਆਪਦੇ ਖੇਤ ਆਏ ਹੈ ਨਾ, ਗਏ ਕੰਮ ਕਰਨ, ਅਤੇ ਕੰਮ ਤਾਂ ਅਸੀਂ ਕੀਤਾ ਹੀ, ਨਾਲ ਅਸੀਂ ਇੰਜੋਏ ਬਹੁਤ ਕੀਤਾ।
ਓ ਹੋਈ
ਅਤੇ ਇੱਥੇ ਮੈਨੂੰ ਗੁਰਜਾਬ ਕਹਿਣ ਲੱਗੀ, ਮੰਮਾ ਤੁਸੀਂ ਫਟਾਫਟ ਲਾ ਲਓ, ਕਹਿੰਦੀ ਫਿਰ ਨਾ ਕਹਿੰਦੀ ਆਪਾਂ ਰੇਸਾਂ ਲਾਉਣੀਆਂ ਵਾ।
ਇਹ ਦਈ ਚੱਲੋ, ਸਾਰਿਆਂ ਨੂੰ ਦਈ ਚੱਲੋ, ਦਈ ਚੱਲੋ ਚਾਚੀ, ਸਾਰਿਆਂ ਨੂੰ ਦਈ ਚੱਲਿਓ,
ਅਤੇ ਆ ਤੁਹਾਨੂੰ ਖੇਤ ਦਿਖਾਉਂਦੇ ਆ ਜੀ, ਇਹ ਸਾਡਾ ਖੇਤ, ਇੱਥੇ ਤਾਸ਼ ਫਿਰਦਾ ਸੀ।
ਦਈ ਚੱਲੋ, ਦਈ ਚੱਲੋ, ਸਾਰੇ ਪੈਸੇ ਹੀ ਪੈਸੇ ਹੀ ਦਈ ਚੱਲੋ।
ਅਤੇ ਆਪਣੀ ਮੋਟਰ ਇਹਦੀ ਗੁਰਜਾਬ ਭੱਜੀ। ਗੁਰਜਾਬ ਨੂੰ ਬਹੁਤ ਚਾਅ ਸੀ, ਇੱਕ ਡੈਡੀ ਆਏ ਦਾ ਚਾਅ ਸੀ, ਇੱਕ ਖੇਤ ਆਏ ਸੀ। ਇੱਕ ਖੇਤ ਹੈ ਖੁੱਲ੍ਹਾ ਡੁੱਲਾ ਜਿਹਾ ਮਾਹੌਲ ਹੁੰਦਾ ਹੈ ਨਾ, ਵੈਸੇ ਹੀ ਐਂ ਬੱਚਿਆਂ ਨੂੰ ਵਧੀਆ ਲੱਗਦਾ।
ਨਹੀਂ ਪਾ ਦੋ ਬੱਚੇ।
ਅਤੇ ਇੱਥੇ ਲਸਣ ਲੁਸਣ ਬੀਜਤਾ ਸੀਗਾ, ਅਤੇ ਇਸ ਕਰਕੇ ਚਲੋ ਥੋੜ੍ਹਾ ਜਿਹਾ ਪਾਣੀ ਲਾ ਦਈਏ। ਅਤੇ ਅਮਨ ਲੱਗ ਗਏ ਸੀ ਇੱਥੇ ਵੱਟਾਂ ਬਣਾਉਣ।
ਤੂੰ ਤਾਂ ਲਾਈਟ ਵੀ ਸੀਗੀ ਉੱਤੇ ਆ ਗਈ।
ਹੈਂ ਲਾਈਟ, ਹਾਂਜੀ ਲਾਈਟ ਵੀ ਆਈ ਹੋਈ ਸੀਗੀ।
ਪਿੱਛੇ ਕਰ, ਪਿੱਛਾ ਪਿੱਛਾ
ਅਤੇ ਵੈਸੇ ਤੁਹਾਨੂੰ ਦੱਸਦੇ ਹਾਂ ਹੁਣ ਅਸੀਂ ਜਿਵੇਂ ਦਿਖਾਵਾਂਗੇ ਤੁਹਾਨੂੰ ਵੀਡੀਓ ਬਣਾ ਕੇ ਵੀ ਸਾਡਾ ਜਿਹੜਾ ਲਸਣ ਵੀ ਹਰਾ ਹੋ ਗਿਆ, ਮੇਥੇ ਮੇਥੀ ਪਾਲਕ ਆਉ ਉਹ ਵੀ ਹਰੇ ਹੋ ਗਏ ਆ।
ਪਿੱਛਾ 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 ਅੱਛਾ ਹੀ ਚੱਲ।
ਅਤੇ ਇੱਕ ਨਾ ਜਿਵੇਂ ਇਹ ਪਰਾਲੀ ਆ ਹੈ ਨਾ, ਵੈਸੇ ਤਾਂ ਚਲੋ ਆਪਾਂ ਨੂੰ ਗੌਰਮੈਂਟ ਨੇ ਦੱਸੇ
ਕਿਉਂ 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 ਕਿਉਂ
ਨਹੀਂ ਉੱਪਰ ਜਾ ਕੇ ਵੀ
ਜਲਾ ਵੀ ਨਹੀਂ ਜਲਾਉਣੀ ਹੈਗੀ, ਮਚਾਉਣੀ ਨਹੀਂ ਹੈਗੀ, ਪਰ ਇਹ ਕਿਤੇ ਨਾ ਕਿਤੇ ਨੁਕਸਾਨ ਕਰਦੀ ਆ।
ਇੰਨੀ
ਮਮਾ
ਅਤੇ ਇੱਥੇ ਲੱਗ ਗਿਆ ਆਪਾਂ ਰੇਸ ਲਾਉਣ, ਮੈਂ ਅਤੇ ਅਮਨ ਨੇ ਲਾਈ ਰੇਸ, ਪਰ ਕੋਈ ਨਾ ਊਂ ਰਹਿ ਤਾਂ ਮੈਂ ਪਿੱਛੇ ਗਈ, ਪਰ ਮੈਂ ਹੌਸਲਾ ਨਹੀਂ ਹਾਰਿਆ। ਫਰਕ ਤਾਂ ਪੈਂਦਾ ਹੈ ਨਾ ਵੀ ਐਂ, ਪਰ ਨਹੀਂ ਥੋੜ੍ਹਾ ਆਪਾਂ ਵੀ ਆਪਦੇ ਆਪ ਨੂੰ ਤਾਂ ਫਿੱਟ ਹੀ ਰੱਖਦੇ ਹਾਂ।
ਬਾਹਰ ਚੱਲ।
ਵੈਸੇ ਇੰਨਾ ਵੀ ਪਿੱਛੇ ਨਹੀਂ ਸੀਗੀ, ਆਪਦੀ ਕੋਸ਼ਿਸ਼ ਕੀਤੀ। ਵੈਸੇ ਆਪਾਂ ਘਰੇ ਪ੍ਰੈਕਟਿਸ ਕਰਦੇ ਹੀ ਰਹੀਦੇ ਆ। ਅਤੇ ਜਾਂ ਆਪਦੇ ਡੈਡੀ ਤਾਂ ਫਿਰ
ਮੈਂ ਵੀ ਖੇਡਣੀ ਆ ਗੇਮ,
ਜਿੱਤਣਾ ਸੁਭਾਵਿਕ ਹੀ ਸੀਗਾ। ਅਤੇ ਇਸ ਤੋਂ ਬਾਅਦ ਆਈ ਹੋਈ ਸੀ ਲਾਈਟ, ਮੋਟਰ ਚਲਾਈ ਅਤੇ ਆਪਾਂ
ਮੈਂ ਵੀ ਖੇਡਣੀ ਆ।
ਚੁੱਪ ਕਰ ਜਾ।
ਇਹ ਤਾਂ ਜਦੋਂ ਮੋਟਰ ਚੱਲਦੀ ਹੈ ਨਾ ਕਿੰਨਾ ਸਕੂਨ ਮਿਲਦਾ ਵਾ ਏ ਪਾਣੀ ਆਪਣਾ ਖੇਤਾਂ ਦਾ, ਬਹੁਤ ਐਂ ਵਧੀਆ ਜਿਹਾ ਫੀਲ ਹੁੰਦਾ ਹੁੰਦਾ ਹੈ ਨਾ।
ਕਰਾਂਗੇ
ਅਤੇ ਲਾਉਣ ਲੱਗੇ ਸੀ ਪਾਣੀ। ਵੈਸੇ ਤਾਂ ਹੁਣ ਤਕਰੀਬਨ ਮੈਨੂੰ ਲੱਗਦਾ ਵੀ ਬਹੁਤ ਘੱਟ ਲੋਕ ਆ ਜਿਹੜੇ ਖੇਤਾਂ 'ਚ ਐਂ ਵੀ ਲਾਉਂਦੇ ਆ, ਵੀ ਸਬਜ਼ੀਆਂ ਵਗੈਰਾ ਆਪਾਂ ਘਰੇ ਨਹੀਂ ਲਾਉਂਦੇ।
ਸਾਡੀ ਸਾਰਾ ਚਾਚੀ ਜਿੰਨਾ ਟਾਈਮ ਬਹੁਤ ਸਾਰਾ ਪਿਸਤਲ ਨਹੀਂ ਆਉਂਦਾ ਉਨਾ ਟਾਈਮ ਬਣਾਈ ਸੀ ਪੂਰੀ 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 ਪਿੱਛਾ ਪਿੱਛਾ
ਵੈਸੇ ਔਰਗੈਨਿਕ ਚੀਜ਼ਾਂ ਆਪਾਂ ਨੂੰ ਜ਼ਿਆਦਾ ਜਿਹੜੀਆਂ ਉਗਾਉਣੀਆਂ ਚਾਹੀਦੀਆਂ ਅਤੇ ਆਪਦੇ ਜਿਹੜੇ ਕੰਮ ਆ ਇਹ ਹੱਥੀਂ ਹੀ ਕਰਨੇ ਚਾਹੀਦੇ ਆ। ਆਪਾਂ ਹੁਣ ਸਬਜ਼ੀਆਂ ਵਗੈਰਾ ਮੁੱਲ ਲੈ ਤਾਂ ਲੈਂਦੇ ਹਾਂ, ਉਹ ਸਵਾਦ ਤਾਂ ਨਹੀਂ ਬਣਦੀਆਂ ਹੈ ਨਾ, ਨਹੀਂ ਬਣਦੀਆਂ ਹੈਗੀਆਂ।
ਤਾਜ ਤਾਂ ਆਪਦੇ ਹੀ ਬਸ ਖੇਡੀ ਜਾਂਦਾ ਸੀਗਾ।
ਅੰਮਾ, ਤੁਸੀਂ ਮੈਡਮ ਨੇ ਕਿਹਾ ਸੀਗਾ ਅੰਮਾ ਲੈ ਲੈਣਾ ਪੈਸੇ ਓਕੇ ਲਈ ਮੈਡਮ ਨੇ ਕਿਹਾ ਸੀਗਾ।
ਹਾਂਜੀ, ਇੰਨਾ ਜ਼ਿਆਦਾ ਸਕੂਨ। ਜਾਪ ਨੂੰ ਦੱਸਦੇ ਸੀ ਵੀ ਪੁੱਤ ਐਂ ਲਸਣ ਲਾਈਦਾ ਹੁੰਦਾ ਹੈ ਨਾ। ਨਿਆਣਿਆਂ ਨੂੰ ਵੈਸੇ ਦੱਸਣਾ ਵੀ ਚਾਹੀਦਾ, ਨਿਆਣੇ ਸਿੱਖਣਗੇ। ਹੁਣ ਆਪਾਂ ਆਪਦੇ ਮੰਮੀ ਡੈਡੀ ਨਾਲ ਕਿੰਨਾ ਕੰਮ ਕਰਾਉਂਦੇ ਸੀਗੇ। ਅਤੇ ਇੱਥੇ ਤਾਜ ਦੇਖ ਰਿਹਾ ਸੀ ਵੀ ਕਿਵੇਂ ਕਰ ਰਹੇ ਆ।
ਦਾਦੀ ਕਰ ਲੋ ਹਰ ਮੇਰੀ ਬੜੀ ਬਾਤ
ਜਿਹੜਾ ਸਾਡਾ ਕੈਮਰਾਮੈਨ ਸੀ, ਇਹਨੂੰ ਵੀਡੀਓ ਨਹੀਂ ਬਣਾਉਣੀ ਆਈ ਵਿਚਾਰਾ, ਉਹੀ ਜਾਪ ਨੂੰ ਨਾ ਇੰਨਾ ਨਹੀਂ ਹਲੇ ਪਤਾ ਨਹੀਂ ਹੈਗਾ।
ਮੇਰੀ ਬਾਰੀ
ਅਤੇ ਚਲੋ ਕੋਈ ਨਾ, ਤੁਸੀਂ ਸਾਡੀ ਵੀਡੀਓ ਜ਼ਰੂਰ ਲਾਈਕ ਕਰਿਓ ਹੈ ਨਾ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ।
ਮੇਰੀ ਹੈ ਮੇਰੀ ਬੜੀਆ ਮੈਨੂੰ ਪਟਾਕੇ ਕਰ
ਸਾਡਾ ਖੇਤਾਂ 'ਚ ਕੰਮ ਕਰਨਾ ਤੁਹਾਨੂੰ ਕਿਵੇਂ ਲੱਗਿਆ? ਆਪਾਂ ਤਾਂ ਕਹਿੰਦੇ ਸਾਰੇ ਕਰੋ, ਸਾਰੇ ਹੀ ਕਰਦੇ, ਅਸੀਂ ਕੋਈ ਲਹਿਦਾ ਨਹੀਂ ਕਰਦੇ। ਵੈਸੇ ਆਪਾਂ ਨੂੰ ਆਪਦੀਆਂ ਜ਼ਮੀਨਾਂ ਨਾਲ ਜੁੜਨਾ ਚਾਹੀਦਾ।
ਜੇ ਪਟਾਕੇ
ਚੁੱਪ ਕਰ, ਹੁਣ ਬਾਹਲੀ ਬੋਲੀ ਹੋਈ।
ਅਤੇ ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਵੀ ਜ਼ਮੀਨ ਵੇਚ ਦਿਓ, ਆਹ ਕੰਮ ਕਰ ਲਓ, ਆਹ ਨਹੀਂ, ਆਪਾਂ ਨੂੰ ਜ਼ਮੀਨਾਂ ਨਹੀਂ ਵੇਚਣੀਆਂ ਚਾਹੀਦੀਆਂ।
ਇਹ ਤਾਂ ਬਾਹਰ ਸਾਰੇ ਕਿਹਾ
ਭਾਵੇਂ ਥੋੜ੍ਹੀ ਤੰਗੀ ਕੱਢ ਲਓ ਹੈ ਨਾ, ਅਖਿਆਈ
ਨਹੀਂ ਸਮਝੋ
ਚੁੱਪ ਕਰ ਰਵੀਨਾ।
ਸਖਿਆਈ ਆ ਜਿਹੜੀ ਇਹ ਨਿਕਲ ਜਾਣੀ ਆ। ਅਤੇ ਆਪਦੀ ਜ਼ਮੀਨ, ਆਪਦੀ ਮਿੱਟੀ, ਵੱਖਰਾ ਹੀ ਸਕੂਨ ਆ ਇੱਥੇ ਤਾਂ। ਖੇਤ ਤਾਂ ਸਾਗ ਸੂਗ ਲੈਣ ਵੀ ਆਪ ਹੀ ਜਾਂਦੇ ਹੁੰਦੇ ਹਾਂ ਅਸੀਂ, ਐਂ ਕਦੇ ਨਹੀਂ ਕਿਹਾ ਵੀ ਤੁਸੀਂ ਲਿਆ ਦਿਓ ਘਰਦਿਆਂ ਨੂੰ। ਆਪ ਤਾਂ ਕਹੀਦਾ ਵੀ ਚਲੋ ਆਪਾਂ ਆਪ ਹੀ ਚੱਲਦੇ ਹਾਂ ਲੈਣ। ਆਪਦੇ ਖੇਤਾਂ ਦੀ ਚੀਜ਼ ਤਾਂ ਸਵਾਦ ਹੀ ਬਹੁਤ ਲੱਗਦੀ ਆ। ਵੈਸੇ ਮੈਂ ਹੁਣ ਜਿਵੇਂ ਕਈ ਵੀਡੀਓ ਦੇਖਦੀ ਨੇ, ਬਹੁਤ ਭੈਣਾਂ ਹੈ ਨਾ ਖੇਤ ਆਏ ਨਾਲ ਕੰਮ ਕਰਾਉਂਦੀਆਂ, ਵਧੀਆ ਗੱਲ ਆ ਇਹ। ਵਿੱਚ ਦੀਆਂ ਇਹ ਲੋਕ ਹਟ ਗਏ ਸੀ ਪਹਿਲਾਂ, ਹੁਣ ਆਪਣੇ ਪੇਰੈਂਟਸ ਹੀ ਇਕੱਠੇ ਹੀ ਕੰਮ ਕਰਦੇ ਹੁੰਦੇ ਸੀ। ਖੇਤ ਕਪਾਹ ਚੁਗਣ ਜਾਣਾ ਹੈ ਨਾ, ਦੇਖੋ ਕਿੰਨਾ ਵਧੀਆ ਲੱਗਦਾ ਹੈ ਆਪਣਾ ਪੰਜਾਬ ਦੇ ਖੇਤ। ਅਤੇ ਵੀ ਆਪਦੇ ਖੇਤ ਖੂਤ ਜਾਇਆ ਕਰੋ, ਕੁਛ ਨਹੀਂ ਹੁੰਦਾ ਹੈਗਾ। ਕਿਸੇ ਦੀ ਸੋਚ ਕਿਵੇਂ ਹੁੰਦੀ ਆ ਕੋਈ ਗੱਲ ਨਹੀਂ ਹੈ ਨਾ, ਕੋਈ ਕੁਛ ਕਹੀ ਜਾਵੇ, ਬਸ ਆਪਦਾ ਆਪਦੇ ਪਰਿਵਾਰ ਲਈ ਜਿਹੜੀ ਗੱਲ ਸਹੀ ਆਪਾਂ ਨੂੰ ਉਹੀ ਕਰਨੀ ਚਾਹੀਦੀ ਆ।
ਸਕੂਲ ਕਿਉਂ ਲਈ ਜਾਂਦੇ ਵਾਰੀ ਵਾਰ?
ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਕਰਿਓ ਵੱਧ ਤੋਂ ਵੱਧ ਸਬਸਕ੍ਰਾਈਬ। ਅਤੇ ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ।
ਜੀ ਬੰਦ ਹੋ ਗਈ ਨਾ, ਉਦੋਂ ਲਿਓ ਤੁਸੀਂ, ਓਕੇ?
ਪਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤੀ ਬਖਸ਼ੇ ਅਤੇ ਸਾਰੇ ਆਪੋ ਆਪਣੇ ਘਰੇ ਜਿਹੜੇ ਖੁਸ਼ ਰਹਿਣ। ਅਤੇ ਵੀਡੀਓ ਆਪਣੀ ਲਾਈਕ ਜ਼ਰੂਰ ਕਰ ਦਿਓ ਅਤੇ ਕਮੈਂਟ ਆ ਜਿਹੜਾ ਆਪਣੀ ਵੀਡੀਓ 'ਤੇ ਜ਼ਰੂਰ ਕਰ ਦਿਓ। ਧੰਨਵਾਦ।
ਬਹੁਤ ਸਾਰੇ ਪੈਸੇ ਹੁੰਦੇ, ਫੇਰ ਲਿਓ।